ਸਾਨੂੰ ਇੱਕ ਵੱਡਾ ਇਹ ਧਿਆਨ ਜੀ ਅੱਜ ਜਿਹੜਾ ਫੈਸਲਾ ਆਇਆ ਇਹਨੂੰ ਕਿਵੇਂ ਦੇਖਦੇ ਹਾਂ ਅੱਜ ਦਾ ਜਿਹੜਾ ਫੈਸਲਾ ਆਇਆ ਅਸੀਂ ਤੇ ਇਹਦਾ ਸਵਾਗਤ ਕਰਦੇ ਆਂ ਥੋੜੀ ਨਿਰਾਸ਼ਾ ਵੀ ਹੋਈ ਅੱਜ ਕਿ ਸੱਜਨ ਕੁਮਾਰ ਨੇ ਇਕੱਲੇ 2-4 ਬੰਦਿਆਂ ਦਾ ਕਤਲੇਆਮ ਨਹੀਂ ਕਰਵਾਇਆ ਐਨੇ ਸੈਕੜੇ ਸਿੱਖਾਂ ਦਾ ਕਤਲੇਆਮ ਦਿੱਲੀ 'ਚ ਕਰਵਾਇਆ ਉਸ ਵਕਤ ਇਹ ਬੋਝ ਨਜ਼ਦੀਕੀ ਸੀ ਨਜ਼ਦੀਕੀ ਸੀ ਦੀ ਗਾਂਧੀ ਪਰਿਵਾਰ ਦੇ ਨਾਲ ਉਸ ਵਕਤ ਨਾਰਾ ਦਿੱਤਾ ਸੀ ਇਹ ਰਜੀਵ ਗਾਂਧੀ ਨੇ ਜਦ ਕੋਈ ਬੜਾ ਪੇੜ गिरਦਾ ਧਰਤੀ ਹਿੱਲਦੀ ਹੈ ਖੂਨ ਦਾ ਬਦਲਾ ਖੂਨ ਅਨੇਕ ਵਾਰੀ ਜੋ ਮੇਰੇ ਇਲਾਕੇ ਤੇ ਸਿੱਖਾਂ ਦਾ ਜਿਆਦਾ ਵੱਡਾ ਕਤਲੇਆਮ ਕਰਵਾਇਆ ਤੇ ਮੈਨੂੰ ਇਨਾਮ ਦੇਗੀ ਕਾਂਗਰਸ ਜਿਹੜੀ ਹੈ ਉਸ ਤੋਂ ਬਾਅਦ ਮੈਂਬਰ ਪਾਰਲੀਮੈਂਟ ਬਣਿਆ ਸਾਡੀ ਮੰਗ ਸੀ ਸਾਨੂੰ ਆਸ ਸੀ ਕਿ ਕੱਪਸੇ ਕਮ ਨੂੰ ਫਾਂਸੀ ਹੋਵੇਗੀ ਅੱਜ ਲੇਕਿਨ ਫਾਂਸੀ ਨਹੀਂ ਹੋਈ ਇਹ ਤਾਂ ਪੱਲੇ ਉਮਰ ਕੱਟ ਕੱਟ ਰਿਹਾ ਲੇਕਿਨ ਅੱਜ ਜਿਹੜਾ ਅਧੂਰਾ ਫੈਸਲਾ ਹੈ ਸਾਡੀ ਸੰਤੁਸ਼ਟੀ ਨਹੀਂ ਹੋਈ ਜੋ ਅਸੀਂ ਚਾਹੁੰਦੇ ਸੀ ਦੂਜੀ ਬੇਨਤੀ ਹੈ ਸੀਬੀਆਈ ਨੂੰ ਮੋਦੀ ਸਾਹਿਬ ਨੂੰ ਅਮਿਤ ਸ਼ਾਹ ਜੀ ਨੂੰ ਕਿ ਦੁਬਾਰਾ ਤੁਰੰਤ ਪਾਰ ਸਰਕਾਰ ਅਪੀਲ ਪਾਵੇ ਹਾਈ ਕੋਰਟ ਦੇ ਵਿੱਚ ਤੇ ਨੂੰ ਸੱਜਨ ਕੁਮਾਰ ਨੂੰ ਫਾਸੀ ਹੋਣੀ ਚਾਹੀਦੀ ਹੈ ਜਿਹੜਾ ਜਗਦੀਸ਼ ਟਟਲਰ ਕਮਲਨਾਥ ਮਾਕਨ ਹੈ ਜੇ ਇਹਦੇ ਵਿੱਚ ਜਾ ਰਹੀ ਜਿਹੜੇ ਕਾਂਗਰਸੀ ਸ਼ਾਂਭਲ ਨੇ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕਰੇ ਅਗਰ ਇੱਕ ਕੋ ਕੋ ਬੰਦਾ ਕਤਲ ਕਤਲ ਕਰਦਾ ਕਿਸੇ ਦਾ ਉਹਨੂੰ ਪੁਲਿਸ ਪੱਲਾ ਗ੍ਰਿਫਤਾਰ ਕਰਦੀ ਹੈ ਉਸ ਤੋਂ ਬਾਅਦ ਕੇਸ ਚੱਲਦਾ ਉਸ ਤੋਂ ਬਾਅਦ ਚਾਰ ਸ਼ੀਟ ਫਾਈਲ ਹੁੰਦੀ ਹੈ ਇਹ ਦੇਖਣਾ ਇਨਕੁਆਰੀ ਨਹੀਂ ਮੁਕਦੀ ਪਈਆਂ ਮੇਰੀ ਬੇਨਤੀ ਹੈ ਮੇਸ਼ਾਹ ਜੀ ਤੁਸੀਂ ਤੁਰੰਤ ਉਹਨੂੰ ਪੱਲਾ ਗ੍ਰਿਫਤਾਰ ਕਰੋ ਟਟਲਰ ਨੂੰ ਇਹਦੇ ਆਪ ਮੰਨੇ ਪਹਿਲਾਂ ਮੰਨੇ ਸੀ 2 ਸਾਲ ਪਹਿਲਾਂ ਕਿ ਮੈਂ 6-700 ਸਿਕਾਣਾ ਕਤਲਿਆ ਮੈਂ ਆਪ ਦਿੱਲੀ ਚ ਕਰਵਾਇਆ ਬੇਰਾਜ ਅਰਾਜ ਜਿਹੜਾ ਕੌਨਸੀ ਸੰਨ ਇਨਾਮ ਮੰਨਿਆ ਇੱਕ ਟੀਵੀ ਚੈਨਲ ਵਿੱਚ ਜਿਹਨੇ ਇੰਟਰਵਿਊ ਜਨੇ ਕੀਤਾ ਸੀ ਇਹਨੂੰ ਗ੍ਰਫਤਾਰ ਕਰੋ ਕਮਲਨਾਥ ਨੂੰ ਗ੍ਰਫਤਾਰ ਕਰੋ ਮੁਕਦਮੇ ਚਲਾਓ ਬਾਕੀ ਇੱਕ ਇੱਕ ਤਰੁੱਟ ਕਮਿਸ਼ਨ ਪਾਰ ਸਰਕਾਰ ਕਿਉਂ ਨਹੀਂ ਬਣਾਉਂਦੀ ਜਿਹੜੇ ਕਾਂਦੋੜ ਜਿੱਥੇ ਲਿਆਮ ਹੋਇਆ ਜਿਹੜਾ ਬੁਖਾਰਾ ਦੇ ਇੱਕ ਹੱਤਿਆਮ ਹੋਇਆ ਜਿਹੜੇ ਜਿੰਦਾ ਜੀ ਪੱਠੀ ਵਿੱਚ ਬੁਖਾਰੋ ਬੰਦੇ ਪਾਏਗੇ ਸਵਾ ਸੂ ਸਖਾਂ ਨੂੰ ਜਿੰਦਾ ਸਾੜ ਦਿੱਤਾ ਗਿਆ ਉਹਦੇ ਬਾਰ ਕਰ ਵੀ ਨਹੀਂ ਹੋਈ ਤੁਸੀਂ ਅਗਲੀ ਅਪੀਲ ਪਾਉਂਗੇ ਅਸੀਂ ਅਪੀਲ ਪਾਵਾਂਗੇ ਅਸੀਂ ਹਾਈ ਕੋਰਟ ਦਿੱਲੀ ਹਾਈ ਕੋਰਟ ਜਾਵਾਂਗੇ ਕਿ ਸੱਜਨ ਕੁਮਾਰ ਨੂੰ ਫਾਸੀ ਹੋਵੇ ਤੇ ਟਾਈਟਲਰ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਏ ਕਮਲਦਾਂ ਨੂੰ ਗ੍ਰਿਫਤਾਰ ਕੀਤਾ ਜਾਏ ਤੇ ਜਿਹੜੇ ਸਾਡੇ 25000 ਪਰਿਵਾਰ ਪੰਜਾਬ ਉਜੜ ਕੇ ਆਏ ਨੇ ਉਹਦਾ ਮੁੜਬ સેવા ਵੀ ਕਰੋ ਜਿਹੜੇ ਜੁੰਦੇ ਜੀ ਨਾਲ ਮੇਰਦਾਂ ਮੇਰੀਆਂ ਪੈਰਾਂ ਬੈਠੀਆਂ ਨੇ ਇੱਕ ਇੱਕ ਪਰਵਾਦੇ ਵਿੱਚ ਪੰਜ ਪੰਜ 6 6 ਜੀਆਂ ਦਾ ਕਤਲੇਆਮ ਹੋਇਆ ਭਪਿੰਦਰ ਕੋਲ ਬੈਠੀ ਐ ਇਹਦੇ 6 ਜੀਆਂ ਦਾ ਕਤਲੇਆਮ ਹੋਇਆ ਹੋਰ ਬੀਬੀਆਂ ਵਿਦਵਾਵਾਂ 84 ਦੀਆਂ ਬੈਠੀਆਂ ਨੇ ਇਹਨਾਂ ਦੇ ਕਿਸੇ ਦਾ ਬੰਦਾ ਮਾਰਿਆ ਗਿਆ ਕਿਸੇ ਦਾ ਪੁੱਤ ਮਾਰਿਆ ਗਿਆ ਕਿਸੇ ਦਾ ਘਰ ਸੜ ਕੇ ਸੁਆਹ ਕਰਦਾ ਲੇਕਿਨ ਸਾਨੂੰ ਸਾਫ ਨਹੀਂ ਮਿਲਿਆ ਆ ਚਾਰ ਦਿਨਾਂ ਕੇ ਬਾਅਦ ਇੱਕ ਫੈਸਲਾ ਦੁਬਾਰਾ ਆਇਆ ਉਹ ਤਾਂ ऑलरेडी ਚੱਲ ਰਿਹਾ ਸੀ ਉਮਰ ਕਹਦੇ ਭੁਗਦੇ ਪਿਆ ਸੀ ਜਦੋਂ ਮਰ ਉਹ ਗਈ ਹੈ ਉਸ ਦਰਿੰਦੇ ਦੀ ਸੱਜਨ ਕੁਮਾਰ ਦੀ ਤਾਂ ਸਾਨੂੰ ਇਨਸਾਫ ਨਹੀਂ ਮਿਲਿਆ ਕਿ ਸਾਨੂੰ ਕੰਮ ਦੇ ਫਾਸੀ ਹੋਣੀ ਚਾਹੀਦੀ ਨਾ ਇੱਕ ਜੁਰਮਾਨਾ ਵੀ ਜਿਹੜਾ ਲਗਾਇਆ ਗਿਆ ਜੁਰਮਾਨਾ ਦੇਖੋ 4 ਲੱਖ ਜੁਰਮਾਨਾ ਕੀ ਹੁੰਦਾ ਇਹਦੀ ਵੀ ਕਰੋਨਾ ਦੀ ਅਰਬਾਂ ਦੀ ਪ੍ਰਾਪਰਟੀ ਹੈ ਇਹਨੇ ਸਿੱਖਾਂ ਦੀਆਂ ਪ੍ਰਾਪਰਟੀਆਂ ਲੁੱਟ ਕੇ ਆਪਣੀ ਪ੍ਰਾਪਰਟੀ ਬਣਾਈ ਹੈ ਸੱਜਨ ਕੁਮਾਰ ਨੇ ਹਜ਼ਾਰਾਂ ਕਰੋੜ ਰੁਪਏ ਲੁੱਟੇ ਨੇ ਸਿੱਖਾਂ ਲੁੱਟੇ ਨੇ ਇਹਨਾਂ ਨੇ ਇਹਦੀ ਪ੍ਰਾਪਰਟੀਆਂ ਸਰਕਾਰ ਜਬਤ ਕਰਿਆ ਨਾ ਜਬ ਤੱਕ ਕਰਕੇ ਦੇ ਸਿੱਖਾਂ ਦੇ ਜਿਹੜੇ ਜਣ ਸਾੜੀਆਂ ਵਿਧਵਾਵਾਂ ਨੇ 84 ਦੇ ਦਿੱਲੀ ਬੈਠੀਆਂ ਨੇ ਉਥੇ ਵਿਧਵਾ ਕਲੋਨੀ ਦੇ ਵਿੱਚ ਉਹਨਾਂ ਨੂੰ ਪ੍ਰਾਪਰਟੀ ਇਹਦੀ ਵੇਚ ਕੇ ਉਹਨਾਂ ਨੂੰ ਮੁਆਵਜ਼ਾ ਦਵੇ ਕਿ ਸਾਡੇ ਜਿਹੜੀ ਵਿਧਵਾ ਪੈਰਾਂ ਨੇ ਉਹਨਾਂ ਦੇ ਪ੍ਰਾਪਰਟੀਆਂ ਸੜ ਗਈਆਂ ਦੁਕਾਨਾਂ ਲੁੱਟ ਲਈਆਂ ਗੱਡੀਆਂ ਸੜ ਗਈਆਂ ਜੋ ਛੋਟੇ ਮੋਟੇ ਕੰਮ ਕਰ ਸਭ ਤਬਾ ਕਰ ਅੱਜ ਜਿਹੜਾ ਫੈਸਲਾ ਆਇਆ ਕਿਤਨਾ ਕਿਤੇ ਨਿਰਾਸ਼ਾ ਦੱਸੀ ਜਾ ਰਹੀ ਹੈ ਬਿਲਕੁਲ ਸਾਨੂੰ ਤੇ ਬੜੀ ਵੱਡੀ ਆਸ ਸੀਗੀ ਇਹਨੂੰ ਜਿਹੜੀ ਹੈਗੀ ਉਮਰ ਕੈਦ ਪਹਿਲੇ ਹੀ ਹੋ ਚੁੱਕੀ ਸੀ ਦੋ ਕੈਸਾਂ ਦੇ ਵਿੱਚ ਤੇ ਅੱਜ ਇਹਨੂੰ ਫਾਂਸੀ ਦੀ ਸਜ਼ਾ ਹੋਏਗੀ ਪਰ ਉਹ ਜਿਹੜੀ ਸਾਡੀ ਆਸ ਸੀਗੀ ਉਹ ਬਿਲਕੁਲ ਫਿੱਕੀ ਪੈ ਗਈ ਇਹਨੂੰ ਜਿਹੜੀ ਉਮਰ ਕੈਦ ਹੋਈ ਹੈਗੀ ਇਹ ਇਹ ਕੁਝ ਵੀ ਨਹੀਂ ਹੈਗਾ ਕਿਉਂਕਿ 40 ਸਾਲਾਂ ਬਾਅਦ ਇੱਕ ਬੰਦੇ ਨੇ ਦੇਖੋ ਜ਼ਿੰਦਗੀ ਦੇ 40 ਸਾਲ ਆਪਣੇ ਬੱਚਿਆਂ ਵਿੱਚ ਗੁਜ਼ਾਰੇ ਆਪਣੇ ਪਰਿਵਾਰਾਂ ਦੇ ਵਿੱਚ ਗੁਜ਼ਾਰੇ ਪੂਰੇ ਐਸ਼ ਦੇ ਨਾਲ ਰਹੇ ਔਰ ਸਾਡੇ ਤੇ ਪਰ ਜਵਾਨੀਆਂ ਵੀ ਚੱਲੇ ਗਏ ਸਾਡੇ ਦਿਲਾਂ ਦੇ ਵਿੱਚ ਤਾਂ ਸ਼ਾਂਤੀ ਹੁੰਦੀ ਕਿ ਜੇਕਰ ਇਹਨੂੰ ਫਾਂਸੀ ਦੀ ਸਜ਼ਾ ਹੁੰਦੀ ਪਰ ਫਿਰ ਵੀ ਜਾਈ ਸਾਹਿਬ ਨੇ ਜਿਹੜੀ ਇਹਨੂੰ ਸਜ਼ਾ ਦਿੱਤੀ ਆ ਪਰ ਅਸੀਂ ਹੁਣ ਮੋਦੀ ਸਾਹਿਬ ਤੋਂ ਵੀ ਅਪੀਲ ਕਰਦੇ ਆ ਅਮਿਤ ਸ਼ਾਹ ਜੀ ਨੂੰ ਇਹ ਅਪੀਲ ਕਰਦੇ ਆ ਕਿ ਇੱਕ ਤੁਸੀਂ सीबीआई ਨੂੰ ਕਹਿ ਕੇ ਇਹਦੀ ਦੁਬਾਰਾ ਤੋਂ ਅਪੀਲ ਪਾਈ ਜਾਵੇ ਅਗਰ ਉਹ ਅਪੀਲ ਪਾਣਗੇ ਠੀਕ ਹੈ ਨਹੀਂ ਤੇ ਅਸੀਂ ਆਪਣੀ ਸੁਸਾਇਟੀ ਵੱਲੋਂ ਅਸੀਂ ਦਿੱਲੀ ਹਾਈ ਕੋਰਟ ਤੇ ਵਿੱਚ ਜਾ ਕੇ ਅਪੀਲ ਪਾਵਾਂਗੇ ਤਾਂ ਕਿ ਇਹਨੂੰ ਜਲਦੀ ਤੋਂ ਜਲਦੀ ਫਾਂਸੀ ਹੋ ਸਕੇ ਸਾਨੂੰ ਇਹ ਹੋਵੇ ਕਿ ਜਿਹੜਾ ਸਭ ਤੋਂ ਵੱਡਾ ਦਰਿੰਦਾ ਸੀਗਾ ਇਹਨੂੰ ਫਾਂਸੀ ਹੋ ਗਈ ਉਸ ਤੋਂ ਬਾਅਦ ਸੱਜਨ ਕੁਮਾਰ ਰਹੇਗਾ ਉਸ ਤੋਂ ਬਾਅਦ ਆਪਣਾ ਕਮਲ ਨਾthetaਗਾ ਅਜੇ ਮਾਕਨ ਹੈਗਾ ਹੋਰ ਸੈਂਕੜੇ ਦਰਿੰਦੇ ਹੈਗੇ ਆ ਇਹ ਦੇਖੋ ਕਿਸੇ ਇੱਕ ਦੋ ਨੇ ਤੇ ਕਤਲ ਕੀਤੇ ਨਹੀਂ ਹੈਗੇ ਆ 10000 ਸਿੱਖਾਂ ਦਾ ਕਤਲੇਆਮ ਹੋ ਗਿਆ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਹੋਇਆ ਖਾਲੀ ਦਿੱਲੀ ਦੇ ਵਿੱਚ ਨਹੀਂ ਹੋਇਆ ਔਰ ਫਿਰ ਸਭ ਤੋਂ ਵੱਡੀ ਗੱਲ ਆ ਜੈ ਜੀ ਸਾਹਿਬ ਨੇ ਜਿਹੜਾ ਇਹਨੂੰ ਜੁਰਮਾਨਾ ਪਾਇਆ 4 ਲੱਖ ਦਾ ਇਹ ਬਹੁਤ ਘੱਟ ਹੈਗਾ ਕਿਉਂਕਿ ਸਾਡੀਆਂ ਤੇ ਉਸ ਟਾਈਮ ਮੈਂ ਕਹਿੰਨੀ ਹਾਂ ਮੈਂ 7 ਲੱਖ ਰੁਪਈਆ ਤੇ ਤਕਰੀਬਨ ਆਪਣੇ ਘਰ ਉਂਝੀ ਛਾੜੇ ਆਈ ਮੇਰਾ ਸੋਨਾ 70 ਤੋਲੇ ਤੇ ਮੇਰਾ ਸੋਨਾ ਰਹਿ ਗਿਆ ਮੇਰੀ ਚਾਂਦੀ ਰਹਿ ਗਈ ਸਾਡਾ ਪਰਿਆ ਕਰ ਰਹਿ ਗਿਆ ਹਾਈ ਸਾਨੂੰ ਕੋਈ ਪੁੱਛੇ ਅਸੀਂ ਕਿਵੇਂ ਆਪਣੇ ਬੱਚੇ ਪਾਲੇ ਸਾਨੂੰ ਕੋਈ ਪੁੱਛੇ ਅਸੀਂ ਕਰਾਂ ਹੱਥਾਂ ਵਿੱਚ ਸੂਈ ਨਹੀਂ ਸੀ ਪਕੜੀ ਸਾਰਾ ਦਿਨ ਰਾਤ ਮਿਹਨਤਾਂ ਕਰਕੇ ਨੌਕਰਾਂ ਦੀਆਂ ਤਰ੍ਹਾਂ ਚਾਰ-ਚਾਰ ਘਰਾਂ ਵਿੱਚ ਨੌਕਰ ਸਨ ਇੱਥੇ ਆ ਕੇ ਅਸੀਂ ਨੌਕਰਾਂ ਦੀ ਤਰ੍ਹਾਂ ਕੰਮ ਕਰਕੇ ਮਿਹਨਤ ਕਰਕੇ ਆਪਣੇ ਬੱਚੇ ਪਾਲ ਲੈਣ ਸਾਨੂੰ ਕਿਧੋ ਤਸੱਲੀ ਹੋ ਜਾਏਗੀ ਕਿ ਇਹਨੂੰ 4 ਲੱਖ 4 ਲੱਖ ਜਿਹੜਾ ਜੁਰਮਾਨਾ ਪਿਆ ਜਾਈ ਸਾਹਿਬ ਨੂੰ ਚਾਹੀਦਾ ਸੀਗਾ ਇਹਦੀ ਜਿੰਨੀ ਪ੍ਰਾਪਰਟੀ ਸੀਗੀ ਉਹ ਸਾਰੀ ਪਟੀਏ ਦੀ ਜਬਤ ਹੁੰਦੀ ਤਾਂ ਕਿ ਇਹਦੇ ਬੱਚੇ ਵੀ ਘਰੋਂ ਬੇਕਾਰ ਹੁੰਦੇ ਜਿਵੇਂ ਸਾਡੇ ਬੱਚੇ ਰੁਲੇ ਇਹਦੇ ਬੱਚੇ ਵੀ ਰੁਲਦੇ ਉਹਨਾਂ ਨੂੰ ਪਤਾ ਲੱਗਦਾ ਇੱਕ ਜਗ੍ਹਾ ਤੋਂ ਉੱਜੜ ਕੇ ਦੂਜੀ ਜਗ੍ਹਾ ਤੇ ਜਾ ਕੇ ਆਪਣੇ ਆਪ ਨੂੰ ਬਥਾਣਾ ਕਿੰਨਾ ਮੁਸ਼ਕਲ ਹੈਗਾ ਸਾਨੂੰ ਕੋਈ ਪੁੱਛੇ 40 ਸਾਲਾਂ ਤੋਂ ਅਸੀਂ ਕਿਵੇਂ ਆਪਣੇ ਜ਼ਖਮ ਆਪਣੇ ਦਿਲਾਂ ਦੇ ਵੇਈ ਲਈ ਫਿਰਦੇ ਆ ਪਰ ਮੈਂ ਹੁਣ ਮੋਦੀ ਸਾਹਿਬ ਨੂੰ ਇਹ ਅਪੀਲ ਕਰਦੀ ਆ ਮੋਦੀ ਸਾਹਿਬ ਦੂਸਰੇ ਜਿੰਨੇ ਦਰਿੰਦੇ ਕਾਤਲ ਹੈਗੇਨ ਕਾਂਗਰਸੀ ਇਹਨਾਂ ਨੂੰ ਵੀ ਜਲਦੀ ਤੋਂ ਜਲਦੀ ਸਜ਼ਾ ਹੋਣੀ ਚਾਹੀਦੀ ਆ ਤਾਂ ਕਿ ਸਾਡੇ ਜਿਹੜੇ ਅੱਲੇ ਜ਼ਖਮ ਹੈਗੇ ਇਹਨਾਂ ਤੇ ਥੋੜੀ ਜੀ ਮਰਮ ਲੱਗ